ਮੇਰਾ ਨਾਮ ਵਕੀਲ ਮਿਸ਼ਾਲ, ਸਰਪੰਚ ਭੁਨਰਹੇੜੀ, ਬਲਾਕ ਭੁਨਰਹੇੜੀ, ਜ਼ਿਲ੍ਹਾ ਪਟਿਆਲਾ ਜੀ।
ਸਰ, ਅੱਜ ਸ਼ੁਕਰਾਨਾ ਸਮਾਗਮ ਕਰਾਇਆ ਗਿਆ ਸੀ ਭੁਨਰਹੇੜੀ ਗੁਰਦੁਆਰੇ 'ਚ, ਕੀ ਕਾਰਨ?
ਇਹ ਤਕਰੀਬਨ ਪਿੱਛੇ ਕੋਈ ਸ਼ਰਾਰਤੀ ਬੰਦਿਆਂ ਨੇ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਤਕਰੀਬਨ ਸਸਪੈਂਡ ਕਰਾਤਾ ਸੀ ਵੀ ਸਰਪੰਚ ਦੇ ਉੱਤੇ ਦੋਸ਼ ਲਾਏ ਗਏ ਸੀ ਤੇ ਉਹ ਐਫਸੀ ਕੋਰਟ ਨੇ ਪੰਚਾਇਤ ਦੇ ਹੱਕ ਦੇ ਵਿੱਚ, ਸਰਪੰਚ ਦੇ ਹੱਕ ਦੇ ਵਿੱਚ ਆਰਡਰ ਦਿੱਤੇ ਆ। ਸਰਪੰਚ ਦੁਆਰੇ ਫਿਰ ਐਫਸੀ ਕੋਰਟ ਨੇ ਸਰਪੰਚ ਬਣਾਏ ਗਏ।
ਕਿਹੜੇ ਦੋਸ਼ਾਂ ਹੇਠ ਇਹ ਮੁਕੱਦਮਾ ਦਰਜ ਹੋਇਆ?
ਇਹ ਅੰਡਰ ਕੋਡ 7 ਦੇ।
ਕੀ ਕੀ ਦੋਸ਼ ਕੀ ਸੀ ਸਰਪੰਚ, ਦੋਸ਼ ਕੀ ਲੱਗੇ ਸੀ?
ਉਹ ਕੋਈ ਸ਼ਰਾਰਤੀ ਅਨਸਰ ਆ ਜੋ ਕਿ ਸਾਡੇ ਪਿੰਡ ਦੇ ਤਕਰੀਬਨ ਉਹ ਕਹਿੰਦੇ ਵੀ ਸਰਪੰਚ ਨੇ ਇੱਕ ਸਾਡੇ ਪਰਮਜੀਤ ਸਿੰਘ, ਅਮਰਨਾਥ ਸਿੰਘ, ਅਮਰਨਾਥ, ਇਹਨਾਂ ਨੇ ਵੀ ਆਪਣੇ ਚਹੇਤਿਆਂ ਨੂੰ, ਸਰਪੰਚ ਨੇ ਇਹਨਾਂ ਨੂੰ ਵੀ ਲੱਖਾਂ ਰੁਪਈਆ ਲੈ ਕੇ ਨਜਾਇਜ਼ ਕਬਜ਼ੇ ਕਰਾਏ ਆ। ਇਸ ਸੰਬੰਧੀ ਸੀ। ਉਹ ਆਲਰੇਡੀ ਕਬਜ਼ੇ ਪਹਿਲਾਂ ਹੀ ਤਕਰੀਬਨ ਸੰਨ 1970 ਦੇ ਹੋਏ ਹੋਏ ਨੇ।
ਲੱਗਦਾ ਕਿ ਸਰਕਾਰ ਦੇ ਦਬਦਬਾ ਕਾਰਨ ਤੁਹਾਡੇ ਤੇ ਮੁਕੱਦਮਾ ਹੋਇਆ?
ਉਹ ਜੱਗ ਜ਼ਾਹਿਰ ਆ, ਪਤਾ ਸਭ ਨੂੰ ਪਤਾ ਆ, ਪਰ ਜੋ ਕਰਦਾ ਵਾਹਿਗੁਰੂ ਸੱਚੇ ਪਾਤਸ਼ਾਹ ਬਹੁਤ ਵਧੀਆ ਕਰਦਾ ਆ। ਪਰ ਜਿਹੜਾ ਇਹ ਗੱਲ ਜ਼ਰੂਰ ਦੱਸ ਦੇਣਾ ਚਾਹੁੰਦਾ, ਜਿਹੜਾ ਅਸੀਂ ਮੁਕੱਦਮਾ ਸਾਡੇ ਉੱਤੇ ਪਾਇਆ ਸੀ ਅੰਡਰ ਕੋਡ 7 ਦਾ, ਆਲਰੇਡੀ ਅਸੀਂ ਉਹ ਮੁਕੱਦਮਾ ਪਹਿਲਾਂ ਦਾਇਰ ਕਰ ਚੁੱਕੇ ਆ ਡੀਡੀਪੀਓ ਦੀ ਅਦਾਲਤ ਦੇ ਵਿੱਚ, ਤੇ ਤਾਂ ਕਰਕੇ ਇਹਨਾਂ ਨੇ ਕਾਗਜ਼ੀ ਪੱਤਰਾਂ ਦੇ ਵਿੱਚ ਸਾਨੂੰ ਸਸਪੈਂਡ ਕਰਤਾ ਸੀ ਤੇ ਐਫਸੀ ਕੋਰਟ ਨੇ ਸਾਨੂੰ ਪਹਿਲੀ ਤਰੀਕ ਦੇ ਵਿੱਚ ਹੀ ਬਹਾਲ ਕਰਤਾ ਜੀ।
ਆਮ ਆਦਮੀ ਪਾਰਟੀ ਸਰਕਾਰ ਨੇ ਹਲਕਾ ਸਨੌਰ ਦੇ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਤੇ ਮੁਕੱਦਮਾ ਦਰਜ ਕੀਤਾ। ਕਿਵੇਂ ਦੇਖਦੇ ਹੋ ਕਿ ਆਪਣੀ ਸਰਕਾਰ ਤੇ ਆਪਣੇ ਐਮਐਲਏ ਤੇ ਕਾਰਵਾਈ?
ਨਹੀਂ, ਉਹਦੇ ਬਾਰੇ ਤਾਂ ਅਸੀਂ ਉਹਨਾਂ ਦਾ ਕੋਈ ਨਿੱਜੀ ਆਪਣਾ ਰੌਲਾ ਆ, ਕੀ ਹੈਗਾ ਕੀ ਨਹੀਂ, ਉਹਦੇ ਬਾਰੇ ਆਪਾਂ ਨਹੀਂ ਕੁਝ ਕਹਿੰਦੇ। ਕਾਰਨ ਕਿਉਂਕਿ ਸਾਨੂੰ ਆਪਣੇ ਪਿੰਡ ਤੱਕ ਦਾ ਮੁੱਦਾ ਆ ਵੀ ਅਸੀਂ ਪਿੰਡ ਨੂੰ ਸੋਹਣਾ ਤੇ ਸਾਫ਼ ਸੁਥਰਾ ਬਣਾਉਣਾ ਆ। ਉਹਨਾਂ ਦਾ ਅੰਦਰ ਕੀ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ, ਪਰ ਇਹ ਜ਼ਰੂਰ ਕਹਿੰਦੇ ਆ ਵੀ ਸਾਡੀ ਪੰਚਾਇਤ ਦੇ ਵਿੱਚ ਸਾਡੇ ਉੱਪਰ ਨਜਾਇਜ਼ ਪਰਚੇ ਦਰਜ ਹੋਏ, ਸਾਡੇ ਉੱਪਰ ਸਾਨੂੰ ਸਸਪੈਂਡ ਕੀਤਾ ਗਿਆ, ਸਾਰੀ ਪੰਚਾਇਤ ਨੂੰ ਹਰਾਸਮੈਂਟ ਕੀਤਾ ਗਿਆ ਤੇ ਪਿੰਡ ਵਾਸੀਆਂ ਨੂੰ ਸੁਚੱਜੇ ਤੌਰ ਦੇ ਉੱਤੇ ਬਹੁਤ ਤੰਗ ਪਰੇਸ਼ਾਨ ਕੀਤਾ ਗਿਆ।
ਕੀ ਸ਼ੁਰੂਆਤ ਕਰ ਰਹੇ ਹੋ ਪਿੰਡ ਦੀ ਪਹਿਲੀ ਵਾਰ?
ਮੈਂ ਸ਼ੁਰੂਆਤ ਨਹੀਂ ਕਰੂੰਗਾ। ਮੇਰੇ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਨੇ, ਐਡਵੋਕੇਟ ਨੇ ਤੇ ਜਿਹੜੇ ਆਪ ਡਾਕਟਰ ਸਾਹਿਬ ਨੇ, ਉਹ ਕੰਮ ਕਰਦੇ ਪਏ ਨੇ। ਤਕਰੀਬਨ ਉਹਨਾਂ ਨੂੰ ਆਪਾਂ ਪਹਿਲ ਦਵਾਂਗੇ ਵੀ ਜਿੱਦਾਂ ਉਹਨਾਂ ਨੇ ਕੰਮ ਕਰਨਗੇ, ਉਹਨਾਂ ਦੀ ਰਹਿਨੁਮਾਈ ਹੇਠ ਹੀ ਆਪਾਂ ਕੰਮ ਚਲਾਵਾਂਗੇ ਪਿੰਡ ਦਾ। ਵੀ ਸਾਡੇ ਜਿਵੇਂ ਐਡਵੋਕੇਟ ਇੰਦਰਜੀਤ ਸਿੰਘ ਮਾਨ, ਸਾਬਕਾ ਸਰਪੰਚ, ਉਹਨਾਂ ਕੋਲ ਹੀ ਸਾਡੇ ਪਿੰਡ ਦਾ ਕੇਸ ਵੀ ਚੱਲਦਾ ਪਿਆ ਸੀ ਇਹ ਅੰਡਰ ਕੋਡ 7 ਦਾ, ਬੇਦਖਲੀ ਦਾ, ਤੇ ਉਹ ਉਚਿਤ ਤੌਰ ਦੇ ਉੱਤੇ ਇੱਕ ਉਹ ਨੇ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ, ਜੋ ਕਿ ਪਿੰਡ ਦਾ ਪਹਿਲੇ ਤਰੀਕੇ ਨਾਲ ਇਹ ਕੰਮ ਇਹਨਾਂ ਦੇ ਰਹਿਨੁਮਾਈ ਹੇਠ ਹੀ ਅਸੀਂ ਕਰਾਂਗੇ ਜੀ।
ਬਸ।
ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਰਪੰਚ ਅਤੇ ਸਮੂਹ ਗ੍ਰਾਮ ਪੰਚਾਇਤ ਭੁਨਰਹੇੜੀ ਦੀ ਤਰਫੋਂ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਇਹ ਆ ਕਿ ਚਾਹ ਦਾ ਲੰਗਰ ਵਗੈਰਾ ਦਾ ਪ੍ਰੋਗਰਾਮ ਕੀਤਾ ਗਿਆ, ਉਹ ਚੱਲ ਰਿਹਾ। ਬਾਕੀ ਸਾਡੇ ਪਿੰਡ ਦੀ ਇਹ ਬਹੁਤ ਮੰਦਭਾਗੀ, ਮੈਂ ਕਹੂੰਗਾ ਕਿ ਸਮਾਂ ਪਿੱਛੇ ਦੌਰ ਜਿਹੜਾ ਨਿਕਲਿਆ ਹੈਗਾ, ਕਿਉਂਕਿ ਤਕਰੀਬਨ 20 ਸਾਲਾਂ ਤੋਂ ਜੋ ਕੁਝ ਪਿੰਡ ਅੱਜ ਇਸ ਮੁਕਾਮ ਤੇ ਪਹੁੰਚ ਸਕਦਾ ਸੀ, ਉਸ ਦੇ ਮੁਤਾਬਕ ਪਿੰਡ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਉਸ ਤੋਂ ਬਾਅਦ ਚ ਜੇ ਪਿਛਲੇ 7 ਸਾਲਾਂ ਤੋਂ ਗੱਲ ਕਰੀਏ ਜਾਂ 6 ਸਾਲਾਂ ਤੋਂ ਗੱਲ ਕਰੀਏ, ਤਾਂ ਜੋ ਕੁਝ ਵੀ ਸੀਗਾ, ਆਪਣੇ ਆਪਣੇ ਚਹੇਤਿਆਂ ਨੂੰ ਮੁੱਖ ਰੱਖਦੇ ਹੋਏ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਸਰਕਾਰਾਂ ਵੱਲੋਂ ਬੇਹੱਦ ਪੈਸਾ ਪੰਚਾਇਤ ਚ ਆਇਆ, ਜਿਹੜਾ ਕਿ ਕਰੋੜਾਂ ਦੇ ਹਿਸਾਬ ਨਾਲ ਆ। ਉਸ ਤੋਂ ਬਾਅਦ ਚ ਇਹ ਹੈ ਕਿ ਉਸ ਦੀ ਦੁਰਵਰਤੋਂ ਕੀਤੀ ਗਈ, ਜੋ ਕਿ ਪਿੰਡ ਦੇ ਵਿੱਚ ਜਿਹੜਾ ਸੀਗਾ, ਅਗਰ ਪੰਚਾਇਤ ਕੰਮ ਕਰਦੀ ਤਾਂ ਪੰਚਾਇਤ ਨੂੰ ਆਪਦੇ ਪਿੰਡ ਦਾ ਦਰਦ ਹੁੰਦਾ, ਆਪਦੇ ਪਰਿਵਾਰ ਵਾਂਗੂ ਹੁੰਦਾ ਸਾਰਾ ਪਿੰਡ। ਲੇਕਿਨ ਉਹ ਇਹ ਹੈ ਕਿ ਆਪਦੇ ਚਹੇਤਿਆਂ ਨੂੰ ਅੱਗੇ ਕਰ ਕਰਕੇ ਆਪਦੀਆਂ ਸ਼ੋਹਰਤਾਂ ਵਾਸਤੇ ਔਰ ਉਸ ਤੋਂ ਬਾਅਦ ਚ ਉਸ ਚੀਜ਼ ਦਾ ਜਿਹੜਾ ਖਮਿਆਜਾ, ਹਾਲਾਂਕਿ ਪਿੱਛੇ ਜੋ ਜੋ ਵੀ ਪਬਲਿਕ ਸੀਗੀ, ਉਸ ਨੇ ਉਹਨਾਂ ਨੂੰ ਵੋਟ ਦੇ ਜ਼ਰੀਏ ਦਿਖਾ ਦਿੱਤਾ ਕਿ ਜੇ ਅਗਰ ਤੁਸੀਂ ਪਿੱਛੇ ਪਿੰਡ ਦਾ ਇਸ ਤਰੀਕੇ ਨੁਕਸਾਨ ਕੀਤਾ ਤੇ ਉਸ ਦੇ ਮੁਤਾਬਕ ਉਹਦਾ ਜਵਾਬ ਵੋਟ ਦੇ ਰਾਹੀਂ ਪਬਲਿਕ ਨੇ ਦੇ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਚ ਇੰਨਾ ਕੁਝ ਉਹਨਾਂ ਵਿਰੋਧੀ ਧਿਰਾਂ ਨੂੰ, ਇਹਨਾਂ ਦੀ ਜਿਹੜੀ ਸਰਪੰਚ ਸਾਹਿਬ ਦੀ ਹੈਗੀ ਆ, ਅਜੇ ਤੱਕ ਇਹ ਸਮਝ ਨਹੀਂ ਆਈ। ਮੈਂ ਇਸ ਗੱਲ ਤੇ ਹੈਰਾਨ ਆ ਕਿ ਇੰਨੇ ਵੱਡੇ ਅਹੁਦਿਆਂ ਤੇ ਕੋਈ ਕਹਿੰਦੇ ਆ ਅਸੀਂ ਚੇਅਰਮੈਨ ਆ, ਕੋਈ ਕੁਛ ਆ, ਕੋਈ ਕਹਿੰਦਾ ਵੀ ਮੈਂ ਤੇ ਐਮਐਲਏ ਦਾ ਹੱਕਦਾਰ ਸੀ। ਉਸ ਦੇ ਬਾਵਜੂਦ ਕਿੱਥੇ ਕਿ ਪਿੰਡ ਨੂੰ ਇੱਕ ਕਹਿੰਦੇ ਸੀ ਪਿੰਡ ਦੀ ਸਾਡਾ ਪਰਿਵਾਰ ਆ, ਲੇਕਿਨ ਅਗਰ ਪਰਿਵਾਰ ਦੇ ਵਿੱਚ ਮੈਂ ਗੱਲ ਕਰਾਂ ਤੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਡੇ ਨਗਰ ਪੰਚਾਇਤ ਦੇ ਵਿੱਚ ਜਿਹੜਾ ਪੰਚਾਇਤ ਘਰ ਸੀਗਾ, ਅੱਜ ਉਹ ਵੀ ਕਿਤੇ ਦੇਖਣ ਨੂੰ ਨਹੀਂ ਮਿਲਦਾ। ਅਗਰ ਗੱਲ ਕਰੀਏ ਗਲੀਆਂ ਔਰ ਨਾਲਿਆਂ ਦੀ, ਪਿੱਛੇ 20 ਸਾਲਾਂ ਤੋਂ ਪਿੰਡ ਵਾਸੀ ਰੌਲਾ ਪਾ ਪਾ ਕੇ ਮਰ ਗਏ, ਲੇਕਿਨ ਧੰਨਵਾਦੀ ਅਸੀਂ ਇਸ ਸਰਪੰਚ ਦੇ, ਜਿਨ੍ਹਾਂ ਨੇ ਬਣਨ ਸਾਰ ਬਿਨਾਂ ਗ੍ਰਾਂਟ ਤੋਂ ਨਾਲੇ ਦਾ ਕੰਮ ਸਫਾਈ ਦਾ ਕਰਾਇਆ। ਉਚੇਚੇ ਤੌਰ ਤੇ ਹੋਰ ਵੀ ਅੱਗੇ ਵਧਣ ਦੀ, ਕਿਉਂਕਿ ਨੌਜਵਾਨ ਬੱਚਾ ਹੈ ਔਰ ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇ ਕੇ ਬਣਾਇਆ ਸੀ, ਅਸੀਂ ਇਹਨਾਂ ਤੇ ਕੁਝ ਉਮੀਦਾਂ ਰੱਖੀਆਂ ਸੀ, ਲੇਕਿਨ ਵਿਰੋਧੀਆਂ ਨੂੰ ਇਹਦੀ ਚੜ੍ਹਤ ਜਾਂ ਪਿੰਡ ਦਾ ਵਿਕਾਸ ਮੈਂ ਕਹੂੰਗਾ ਕਿ ਸ਼ਾਇਦ ਪਸੰਦ ਨਹੀਂ, ਜਿਸ ਕਾਰਨ ਉਹ ਕੋਝੀਆਂ ਸ਼ਰਾਰਤਾਂ ਕਰ ਕਰਕੇ ਕਦੇ ਕੋਈ ਇਲਜ਼ਾਮ ਲਾ ਕੇ, ਕਦੇ ਕੋਈ ਇਲਜ਼ਾਮ ਲਾ ਕੇ, ਜਿਹੜੇ ਕਿ ਹਾਸੋਹੀਣੇ ਆ, ਜਿਨ੍ਹਾਂ ਦੇ ਵਿੱਚ ਇੱਕ ਪੈਸੇ ਦਾ ਵੀ ਦਮ ਨਹੀਂ, ਜਿਹੜੇ ਉਹਨਾਂ ਨੇ ਵਿਰੋਧੀਆਂ ਨੇ ਇਹਨਾਂ ਤੇ ਲਾ ਕੇ ਇਹਨਾਂ ਤੇ ਪਰਚੇ ਦਰਜ ਕਰਾਉਣਾ, ਇਹਨਾਂ ਨੂੰ ਸਸਪੈਂਡ ਕਰਾਉਣਾ, ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਹਾਂ।
ਔਰ ਗੁਰੂ ਗ੍ਰੰਥ ਸਾਹਿਬ ਦਾ, ਪਰਮੇਸ਼ਰ ਦਾ, ਪਰਮਾਤਮਾ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਇਸੇ ਕਰਕੇ ਅਸੀਂ ਅੱਜ ਸ਼ੁਕਰਾਨਾ ਰੱਖ ਕੇ, ਪ੍ਰੋਗਰਾਮ ਰੱਖ ਕੇ ਔਰ ਉਹਨਾਂ ਦਾ, ਮਹਾਰਾਜ ਦਾ ਸ਼ੁਕਰਾਨਾ ਕੀਤਾ ਵਾ। ਔਰ ਅਸੀਂ ਪੰਚਾਇਤ ਤੋਂ ਬਹੁਤ ਉਮੀਦਾਂ ਲਈ ਬੈਠੇ ਹਾਂ ਕਿ ਜਿਹੜੇ ਵੀ ਅਫਸਰ ਕੰਮ ਨਹੀਂ ਕਰਦੇ, ਉਹਨਾਂ ਤੋਂ ਇਹ ਕੰਮ ਲੈਣਾ ਜਾਣਦੇ ਆ, ਕਿਉਂਕਿ ਪੰਚਾਇਤ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੈਂਬਰ ਜਿਹੜੇ ਹੈਗੇ ਆ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਕਿਉਂਕਿ ਆਮ ਪਿੰਡਾਂ ਦੇ ਵਿੱਚ ਦੇਖਿਆ, ਪੰਚਾਇਤ ਮੈਂਬਰ ਜਿਹੜੇ ਹੁੰਦੇ, ਉਹ ਸਾਥ ਛੱਡ ਜਾਂਦੇ ਆ। ਲੇਕਿਨ ਮੈਂ ਧੰਨਵਾਦ ਕਰਦਾ ਇਹਨਾਂ ਮੈਂਬਰਾਂ ਦਾ, ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਇੰਨੀ ਮੁਸੀਬਤ ਦੇ ਵਿੱਚੋਂ ਲੰਘ ਕੇ ਫੇਰ ਵੀ ਹੈ ਕਿ ਦਿਨ ਰਾਤ ਇਹ ਹਰ ਇੱਕ ਪਬਲਿਕ ਨੂੰ ਮਿਲਦੇ ਆ, ਸਾਰਾ ਕੁਝ ਕਰ ਰਹੇ ਆ, ਕਿਸੇ ਤਰੀਕੇ ਵੀ ਪਿੱਛੇ ਨਹੀਂ ਹਟ ਰਹੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਸਾਰੇ ਨਗਰ ਨਿਵਾਸੀਆਂ ਦਾ, ਪੰਚਾਇਤ ਮੈਂਬਰਾਂ ਦਾ ਧੰਨਵਾਦ ਕਰਦਾ ਔਰ ਉੱਥੇ ਆਸ ਵੀ ਕਰਦਾ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਦੀ ਪਿੱਠ ਦੇ ਉੱਤੇ ਹੱਥ ਰੱਖ ਕੇ ਇਹਦੇ ਤੋਂ ਆਪਾਂ ਕੰਮ ਲਈਏ। ਕੁਛ ਜੇ ਜ਼ਿਆਦਾਤਰ ਕਹੀਏ ਤੇ ਆਪਾਂ ਆਪਣਾ ਬੱਚੇ ਹੀ ਆ, ਤੇ ਬੱਚਿਆਂ ਦੀ ਪਿੱਠ ਤੇ ਹੱਥ ਵੱਡੇ ਰੱਖ ਦੇਣ ਤੇ ਮੇਰਾ ਖਿਆਲ ਇਸ ਤੋਂ ਵੱਡਾ ਬੱਚੇ ਨੂੰ ਕੋਈ ਹੌਸਲਾ ਨਹੀਂ ਹੁੰਦਾ। ਜਿਹੜੇ ਬੱਚੇ ਦਾ ਪਿਓ ਪਿੱਠ ਤੇ ਹੱਥ ਰੱਖ ਦੇਵੇ, ਉਹ ਬੱਚੇ ਦਾ ਕੁਛ ਹੌਸਲਾ ਹੀ ਕੁਛ ਹੋਰ ਹੁੰਦਾ। ਤੋ ਸੋ ਇਸ ਕਰਕੇ ਆਪਾਂ ਪਿੰਡ ਦੇ ਵਿਕਾਸ ਨੂੰ ਰੱਖਦੇ ਹੋਏ, ਕਿਉਂਕਿ ਇਹ ਮੇਨ ਕਸਬਾ ਵਾ, ਬਹੁਤ ਵੱਡਾ ਅੱਡਾ ਵਾ, ਅਗਰ ਇਹ ਦੇਖੀਏ ਤੇ ਸਨੌਰ ਹਲਕੇ ਦਾ ਇਹ ਮੇਨ ਇੱਕ ਗੜ੍ਹ ਹੈਗਾ। ਤੋ ਇਸ ਕਰਕੇ ਇਹ ਹੈ ਕਿ ਜਿਹੜਾ ਹੁਣ ਇਸ ਟਾਈਮ ਤਰਾਸਦੀ ਚੱਲ ਰਹੀ ਆ, ਜਿਹੜਾ ਫਲੱਡ ਆ ਰਹੇ ਆ, ਉਹ ਵੀ ਹੈ। ਇਸ ਕਰਕੇ ਵੀ ਜਿਹੜਾ ਅਸੀਂ ਜ਼ਿਆਦਾ ਜਿਹੜਾ ਹੈਗਾ ਉਹ ਪ੍ਰੋਗਰਾਮ ਨਹੀਂ ਸੀ ਕਰਨਾ ਚਾਹਿਆ। ਸਰਪੰਚ ਸਾਹਿਬ ਦੀ ਖੁਆਇਸ਼ ਸੀ ਕੁਛ ਵੱਡਾ ਪ੍ਰੋਗਰਾਮ ਕਰੀਏ, ਨਹੀਂ ਕਿ ਕਿਉਂਕਿ ਇਸ ਟਾਈਮ ਆਪਣਾ ਪੂਰਾ ਪੰਜਾਬ ਕਹਿ ਲਈਏ ਜਾਂ ਆਪਾਂ ਪੂਰਾ ਦੇਸ਼ ਕਹਿ ਲਈਏ, ਮੁਸੀਬਤ ਦੀ ਘੜੀ ਚ ਆਉਂਦੀ ਆ, ਤੋ ਇਸ ਕਰਕੇ ਇਹਨਾਂ ਨੇ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤ ਦੇ ਵਿੱਚ ਥ੍ਰੀ ਟੀਅਰ ਸਿਸਟਮ ਹੈ। ਪੰਚਾਇਤ ਸਰਪੰਚ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਡੈਮੋਕ੍ਰੇਸੀ ਜਿਹੜਾ ਇੱਕ ਵਾਰ ਚੁਣਿਆ ਗਿਆ ਹੈ, ਚੁਣਨ ਤੋਂ ਬਾਅਦ ਉਹ ਪਿੰਡ ਦਾ ਸਮੁੱਚਾ ਸਰਪੰਚ ਚੁਣ ਜਾਂਦੇ ਹੈ। ਪਰ ਪਿਛਲੇ ਪਲਾਨ ਦੇ ਵਿੱਚ ਪਹਿਲਾਂ ਵਕੀਲ ਮਿਸ਼ਾਲ ਦੀ ਘਰ ਵਾਲੀ ਲੋਕਾਂ ਨੇ ਬਹੁਮਤ ਜਿਤਾਇਆ। ਉਸ ਵਕਤ ਕਾਂਗਰਸ ਸਰਕਾਰ ਦੀ ਗੱਲ 5 ਸਾਲ ਪ੍ਰਬੰਧਕ ਲਾ ਕੇ ਰੱਖਿਆ, ਕਰੋੜਾਂ ਰੁਪਈਆ ਆਇਆ, ਨਾ ਕਿਸੇ ਮੈਂਬਰ ਨੂੰ ਪੁੱਛਿਆ, ਨਾ ਕਿਸੇ ਦੇ, ਨਾ ਕੋਈ ਹਿਸਾਬ ਕਿਤਾਬ। ਤੇ ਹੁਣ ਦੁਬਾਰਾ ਦੂਜੀ ਵਾਰੀ ਵੀ ਕੀ ਹੈ, ਵਕੀਲ ਮਿਸ਼ਾਲ ਚੰਗੀ ਵੋਟਾਂ ਜਿੱਤ ਕੇ ਆਇਆ, ਜਿੰਨੇ ਮੈਂਬਰ ਪੰਚਾਇਤ ਦੇ ਸਾਰੇ ਮੈਂਬਰ ਜਿੱਤੇ। ਜਿੱਤਣ ਤੋਂ ਬਾਅਦ ਫਿਰ ਵੀ ਉਹਨਾਂ ਦੇ ਵਿੱਚ ਰੱਖਦਾ ਰਿਹਾ ਵੀ ਕਿਉਂ ਨਾ ਜਿਹੜੇ ਪੰਚਾਇਤ ਦੀ ਫੰਡ ਆ ਰਿਹਾ ਕਿ ਉਹ ਖਾਣ ਵਾਸਤੇ ਕੋਈ ਨਾ ਕੋਈ ਰਾਹ ਫੈਸਲਾ ਬਣਾਇਆ ਜੀ। ਇੱਕ ਝੂਠੀ ਦਰਖਾਸਤ ਦਿਖਾ ਕੇ ਕਦੀ ਕਬਜ਼ਾ ਕਰ ਲਿਆ, ਨਾ ਉਹਦੀ ਕੋਈ ਪੜਤਾਲ, ਨਾ ਕੋਈ ਨਿਸ਼ਾਨਦੇਹੀ ਹੋਈ ਕਰ ਰਹੇ, ਸਿਰਫ ਕਹਿਣਾ ਵੀ ਜਾ ਕੇ ਕਬਜ਼ਾ ਕਰ ਲਿਆ ਕਰੇ। ਉਹ ਤਾਂ ਦੁਨੀਆ ਨੂੰ ਪਤਾ ਵੀ ਜਦੋਂ ਤੋਂ ਇੱਥੇ ਪਿੰਡ ਬਣਿਆ, ਉਹ ਲੋਕ ਉਦੋਂ ਦੇ ਬੈਠੇ ਆ, ਇਸ ਪਿੰਡ ਜ਼ਮੀਨ 'ਚ ਪਰ ਥਾਂ 'ਤੇ ਬੈਠੇ ਆ। ਸੋ ਇਹ ਸਾਰਾ ਤਾਣਾ ਬਾਣਾ ਸੀ ਇਸ ਲਈ ਬਣਾਇਆ ਵੀ ਜੋ ਗ੍ਰਾਂਟ ਆਈ ਹੈ, ਉਹ ਕਿਸ ਤਰੀਕੇ ਨਾਲ ਖਾਈ ਜਾਏਗੀ।
ਔਰ ਪਿਛਲਾ ਹਿਸਾਬ ਨਾਲ ਲੈ
ਤੇ ਪਿਛਲਾ ਕੋਈ ਸਾਥ ਦੇਣਾ ਨਹੀਂ ਕਰ ਰਹੇ। ਸੋ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਤੇ ਸਾਰੀ ਸੰਗਤ ਦਾ, ਪਿੰਡਾਂ ਦਾ, ਜਿਨ੍ਹਾਂ ਨੇ ਇਹਦਾ ਸਾਥ ਦਿਆ। ਪੰਚਾਇਤ ਚੁਣੀ, ਨਵੀਂ ਨਵੀਂ ਪੰਚਾਇਤ ਚੁਣੀ, ਸਾਰੇ ਮੈਂਬਰ ਚੁਣੇ ਔਰ ਮੈਂਬਰ ਧੰਨਵਾਦ ਜਿਹੜੇ 1 ਲੱਖ ਹੋਏ ਸਾਰੇ ਇਕੱਠੇ ਵੱਡੇ ਵੱਡੇ ਸਰਪੰਚ ਦੇ ਖੜੇ ਹਨ ਤਾਂ ਕਿ ਪੰਚਾਇਤ ਦਾ ਕੰਮ ਵੱਧ ਤੋਂ ਵੱਧ ਹੋ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।